ਅੱਜ ਜੇ ਕੋਈ Khalsa Raj ਦੀ ਗੱਲ ਕਰੇ ਤਾਂ ਉਸ ਨੂੰ ਤੁਰੰਤ ਹੀ ਅੱਤਵਾਦੀ ਜਾਂ ਖਾਲਿਸਤਾਨੀ ਕਿਹਾ ਜਾਂਦਾ ਹੈ। ਪਰ ਕੀ ਆਪਣੇ ਇਤਿਹਾਸ ਦੀ ਗੱਲ ਕਰਨਾ ਅੱਤਵਾਦ ਹੈ? ਇਹ ਸਵਾਲ ਸਾਨੂੰ ਆਪਣੇ ਆਪ ਤੋਂ ਪੁੱਛਣਾ ਚਾਹੀਦਾ ਹੈ। ਅੱਤਵਾਦੀ, ਵੱਖਵਾਦੀ ਤੇ ਖਾਲਿਸਤਾਨੀ ਕਹਿਣ ਵਾਲਿਓ, ਹੁਣ ਇਹ ਧਿਆਨ ਨਾਲ ਸੁਣਿਓ। ਅਠਾਰਾਂ ਸੌ ਉਣੰਜਾ ਤੋਂ ਪਹਿਲਾਂ ਪੰਜਾਬ ਸਿਰਫ ਰਾਜ ਨਹੀਂ, ਇੱਕ ਸ਼ਾਨ ਸੀ। Maharaja Ranjit Singh da Raj, ਜਿਸ ਨੂੰ ਦੁਨੀਆ Sikh Empire ਕਹਿੰਦੀ ਸੀ। ਉਸ ਵੇਲੇ ਲਾਹੌਰ ਇਸ Sikh Raj ਦੀ ਰਾਜਧਾਨੀ ਸੀ, ਸਾਡੇ ਆਪਣੇ ਦੇਸ਼ ਦੀ ਰਾਜਧਾਨੀ। ਸਾਡੀਆਂ ਹੱਦਾਂ ਅਫਗਾਨਿਸਤਾਨ ਤੱਕ ਫੈਲੀਆਂ ਸਨ। ਉਸ ਰਾਜ ਵਿੱਚ ਨਾ ਕਿਸੇ ਧਰਮ ਦਾ ਵਿਤਕਰਾ ਸੀ, ਨਾ ਕਿਸੇ ਜਾਤ ਦਾ। ਇਨਸਾਫ ਸਭ ਲਈ ਇੱਕੋ ਜਿਹਾ ਸੀ। ਪਰ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਅੰਦਰੂਨੀ ਡੋਗਰੇ ਗੱਦਾਰਾਂ ਨੇ ਆਪਣੇ ਨਿੱਜੀ ਲਾਲਸਾਂ ਕਰਕੇ ਕੌਮ ਨੂੰ ਕਮਜ਼ੋਰ ਕਰ ਦਿੱਤਾ। ਅਠਾਰਾਂ ਸੌ ਉਣੰਜਾ ਦੀ ਦੂਜੀ ਅੰਗਲ ਸਿੱਖ ਜੰਗ ਵਿੱਚ ਅੰਗਰੇਜ਼ਾਂ ਨੇ ਪੰਜਾਬ ਤੇ ਕਬਜ਼ਾ ਕਰ ਲਿਆ। ਸਾਡਾ ਰਾਜ ਖਤਮ ਨਹੀਂ ਹੋਇਆ, ਖਤਮ ਕੀਤਾ ਗਿਆ ਸੀ ਗੱਦਾਰਾਂ ਦੀ ਮਦਦ ਨਾਲ, ਅਤੇ ਉਸ ਦਿਨ ਤੋਂ ਅੱਜ ਤੱਕ ਸਾਨੂੰ ਆਪਣੀ ਜੜ੍ਹਾਂ ਤੋਂ ਦੂਰ ਕੀਤਾ ਗਿਆ ਤੇ ਗੁਲਾਮੀ ਹਮੇਸ਼ਾ ਲਈ ਸਾਡੇ ਗਲ ਵਿੱਚ ਪਾ ਦਿੱਤੀ। ਫਿਰ ਆਇਆ ਦੂਜਾ ਵਿਸ਼ਵ ਯੁੱਧ, ਜਦ ਅੰਗਰੇਜ਼ ਹਿਟਲਰ ਨਾਲ ਲੜ ਰਹੇ ਸਨ। ਅੰਗਰੇਜ਼ ਦੁਨੀਆ ਭਰ ਵਿੱਚ ਲੜਦੇ ਲੜਦੇ ਬਹੁਤ ਕਮਜ਼ੋਰ ਹੋ ਚੁੱਕੇ ਸਨ। ਦੁਨੀਆ ਭਰ ਵਿੱਚੋਂ ਸਿਰਫ ਦੋ ਕੌਮਾਂ ਨੇ ਉਹਨਾਂ ਦਾ ਸਾਥ ਦਿੱਤਾ, ਸਿੱਖ ਅਤੇ ਯਹੂਦੀ। ਅਸੀਂ ਅਕਾਲ ਪੁਰਖ ਨੂੰ ਮੰਨਣ ਵਾਲੇ ਭੋਲੇ ਲੋਕ ਸਨ ਤੇ ਯਹੂਦੀ ਬਹੁਤ ਚਲਾਕ। ਯਹੂਦੀਆਂ ਨੇ ਕਿਹਾ, ਸਾਨੂੰ ਆਪਣਾ ਦੇਸ਼ ਚਾਹੀਦਾ ਹੈ। ਬ੍ਰਿਟਿਸ਼ਾਂ ਨੇ ਵਾਅਦਾ ਕੀਤਾ ਤੇ ਇਜ਼ਰਾਈਲ ਬਣ ਗਿਆ। ਪਰ ਸਿੱਖਾਂ ਨੇ ਕੋਈ ਸੌਦਾ ਨਹੀਂ ਕੀਤਾ, ਸਿਰਫ ਫਰਜ਼ ਨਿਭਾਇਆ। ਪਰ ਬਦਲੇ ਵਿੱਚ ਸਾਨੂੰ ਮਿਲਿਆ ਖਾਮੋਸ਼ੀ ਤੇ ਧੋਖਾ। ਲੱਖਾਂ ਸਿੱਖਾਂ ਨੇ ਉਸ ਬੇਗਾਨੀ ਜੰਗ ਵਿੱਚ ਆਪਣੀ ਜਾਨ ਦਿੱਤੀ। ਬਹੁਤ ਹੀ ਸੁਨਹਿਰੀ ਮੌਕਾ ਸੀ ਸਾਡਾ ਰਾਜ ਵਾਪਸ ਲੈਣ ਦਾ, ਪਰ ਫੇਰ ਤੋਂ ਕੁਝ ਗੱਦਾਰਾਂ ਕਰਕੇ ਅਸੀਂ ਪੱਕੀ ਗੁਲਾਮੀ ਆਪਣੇ ਗਲ ਪਾ ਲਈ, ਝੂਠੀਆਂ ਗੱਲਾਂ ਤੇ ਲਾਲਸਾਂ ਵਿੱਚ ਆ ਗਏ। ਸਭ ਤੋਂ ਵੱਧ ਕੁਰਬਾਨੀ ਪੰਜਾਬ ਨੇ ਦਿੱਤੀ ਜਦ ਉੱਨੀ ਸੌ ਸੰਤਾਲੀ ਵਿੱਚ ਦੇਸ਼ ਵੰਡਿਆ ਗਿਆ। ਘਰ, ਧਰਮ, ਪਰਿਵਾਰ ਸਭ ਕੁਝ ਛੱਡਣਾ ਪਿਆ। ਝੂਠਾ ਵਾਅਦਾ ਕੀਤਾ ਗਿਆ ਕਿ ਤੁਹਾਨੂੰ ਵੱਖਰਾ ਪੰਜਾਬ ਰਾਜ ਮਿਲੇਗਾ, ਪਰ ਮਿਲਿਆ ਕੀ? ਪੰਜਾਬ ਦੇ ਟੁਕੜੇ ਕਰ ਦਿੱਤੇ ਗਏ, ਹਿੰਦੀ, ਹਰਿਆਣਾ ਤੇ ਪਹਾੜੀ ਹਿਮਾਚਲ। ਸਾਡੀ ਆਵਾਜ਼ ਹੋਰ ਕਮਜ਼ੋਰ ਕਰ ਦਿੱਤੀ ਗਈ। ਜਦ ਪਾਣੀ ਸਿਰ ਤੋਂ ਲੰਘ ਗਿਆ ਤਾਂ ਫਿਰ ਆਇਆ ਉੱਨੀ ਸੌ ਤਿਹੱਤਰ ਵਿੱਚ ਅਨੰਦਪੁਰ ਸਾਹਿਬ ਦਾ ਮਤਾ। ਉਹ ਮਤਾ ਕਿਸੇ ਵੱਖਰੇ ਰਾਜ ਦੀ ਗੱਲ ਨਹੀਂ ਕਰਦਾ ਸੀ, ਗੱਲ ਸੀ ਸਿਰਫ ਆਪਣੇ ਅਧਿਕਾਰਾਂ ਦੀ। ਪਰ ਹਕੂਮਤ ਨੇ ਇਸ ਨੂੰ ਦੇਸ਼ ਵਿਰੋਧੀ ਮੰਗ ਦਿਖਾ ਦਿੱਤਾ। ਉੱਨੀ ਸੌ ਚੁਰਾਸੀ ਆਉਣ ਤੱਕ ਕੁਝ ਗੱਦਾਰਾਂ ਨੇ ਉਹੀ ਜ਼ਮੀਨ ਤਿਆਰ ਕਰ ਦਿੱਤੀ ਸੀ ਜਿੱਥੇ ਸਾਡੀ ਪੀੜ੍ਹੀ ਨੂੰ ਗੁਲਾਮੀ ਦੇ ਰੱਸੇ ਨਾਲ ਬੰਨ੍ਹ ਦਿੱਤਾ ਗਿਆ, ਤਾਂ ਜੋ ਅਸੀਂ ਹਮੇਸ਼ਾ ਲਈ ਇਨਸਾਫ ਮੰਗਦੇ ਰਹੀਏ, ਉਹ ਇਨਸਾਫ ਜੋ ਕਦੇ ਮਿਲਣਾ ਹੀ ਨਹੀਂ ਸੀ। ਸਾਡੀ ਕੌਮ ਦਾ ਸਭ ਤੋਂ ਪਵਿੱਤਰ ਸਥਾਨ ਸ੍ਰੀ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਢਾਹ ਦਿੱਤੇ ਗਏ। ਟੈਂਕਾਂ ਦਾ ਇਸਤੇਮਾਲ ਕੀਤਾ ਗਿਆ, ਹਜ਼ਾਰਾਂ ਬੇਗੁਨਾਹ ਗੁਰੂ ਘਰ ਵਿੱਚ ਸ਼ਹੀਦ ਕਰ ਦਿੱਤੇ ਗਏ। ਪੰਜਾਬ ਵਿੱਚ ਕਰਫਿਊ, ਐਸਾ ਖੌਫ, ਫੌਜੀ ਰਾਜ, ਗੁੰਮਸ਼ੁਦਾ ਜਵਾਨੀ, ਲਗਭਗ ਅੱਧੀ ਬੇਗੁਨਾਹ ਪੀੜ੍ਹੀ ਨੂੰ ਮਾਰ ਦਿੱਤਾ ਗਿਆ। ਪਰਿਵਾਰਾਂ ਦੇ ਪਰਿਵਾਰ ਉੱਜੜ ਗਏ।
ਇਹ ਸਭ ਇਸ ਲਈ ਕੀਤਾ ਗਿਆ ਤਾਂ ਜੋ ਇਹ ਕੌਮ ਕਦੇ ਆਪਣੀ ਆਜ਼ਾਦੀ ਦੀ ਗੱਲ ਨਾ ਕਰ ਸਕੇ। ਅਸੀਂ ਆਧੁਨਿਕ ਦੁਨੀਆ ਤੋਂ ਪਿੱਛੇ ਰਹਿ ਗਏ। ਅੱਜ ਤੱਕ ਉਹਨਾਂ ਤੋਂ ਹੀ ਇਨਸਾਫ ਮੰਗ ਰਹੇ ਹਾਂ ਜੋ ਖੁਦ ਗੁਨਾਹਗਾਰ ਨੇ। ਹੁਣ ਉਹ ਸਾਡੇ ਤੇ ਹੱਸਦੇ ਨੇ, ਸਾਨੂੰ ਧਰਨਿਆਂ ਵਾਲੀ ਕੌਮ ਕਹਿੰਦੇ ਨੇ। ਫੇਰ ਆਏ ਨਕਲੀ ਨੇਤਾ, ਨਕਲੀ ਪੱਗਾਂ ਬੰਨ੍ਹ ਕੇ ਸਾਨੂੰ ਧੜਿਆਂ ਵਿੱਚ ਵੰਡਿਆ। ਇਹਨਾਂ ਦਾ ਕੌਮ ਵਿੱਚ ਕੋਈ ਕਿਰਦਾਰ ਨਹੀਂ ਸੀ, ਨਾ ਕੋਈ ਕੁਰਬਾਨੀ। ਇਹਨਾਂ ਨੇ ਕੌਮ ਨੂੰ ਨਸ਼ਿਆਂ ਵਿੱਚ ਡੁਬੋ ਦਿੱਤਾ, ਜਵਾਨੀ ਨੂੰ ਬਰਬਾਦ ਕਰ ਦਿੱਤਾ। ਜਿੱਥੇ ਕਦੇ ਖਾਲਸਾ ਦਾ ਰਾਜ ਸੀ, ਉੱਥੇ ਅੱਜ ਨਸ਼ੇ ਦੀਆਂ ਝੋਲੀਆਂ ਵਿਖਾਈ ਦਿੰਦੀਆਂ ਨੇ। ਮਾਪੇ ਮਜਬੂਰ ਨੇ ਆਪਣੇ ਬੱਚਿਆਂ ਨੂੰ ਵਿਦੇਸ਼ ਭੇਜਣ ਲਈ। ਇਹੀ ਤਾਂ ਮਕਸਦ ਸੀ, ਇਸ ਮਿੱਟੀ ਨੂੰ ਖਾਲੀ ਕਰ ਦੇਣਾ। ਪਰ ਹੁਣ ਚੁੱਪੀ ਦਾ ਸਮਾਂ ਖਤਮ ਹੋ ਗਿਆ ਹੈ। ਹਰ ਪੀੜ੍ਹੀ ਵਿੱਚ ਕੋਈ ਨਾ ਕੋਈ ਆਵਾਜ਼ ਉੱਠਦੀ ਹੈ। ਜਵਾਨੀ ਫੇਰ ਜਾਗ ਰਹੀ ਹੈ। ਇਹ ਕੌਮ ਕਦੇ ਮੁੱਕੀ ਨਹੀਂ, ਕਦੇ ਮੁੱਕੇਗੀ ਨਹੀਂ। ਜਿਹੜੀ ਕੌਮ ਨੇ ਮੁਗਲਾਂ ਤੋਂ ਲੈ ਕੇ ਅੰਗਰੇਜ਼ਾਂ ਨੂੰ ਭਜਾਇਆ ਸੀ, ਉਹ ਅੱਜ ਵੀ ਆਪਣੀ ਰੂਹ ਨਾਲ ਖੜੀ ਹੈ। ਇਹ ਲੜਾਈ ਕਿਸੇ ਦੇ ਖਿਲਾਫ ਨਹੀਂ, ਇਹ ਲੜਾਈ ਸੱਚ ਲਈ ਹੈ, ਇਤਿਹਾਸ ਲਈ ਹੈ ਤੇ ਉਸ ਖਾਲਸਾ ਰੂਹ ਲਈ ਜੋ ਕਦੇ ਮਰ ਨਹੀਂ ਸਕਦੀ। ਜਦ ਤੱਕ ਪੰਜਾਬ ਦੀ ਮਿੱਟੀ ਮਹਿਕਦੀ ਰਹੇਗੀ, ਇਹ ਆਵਾਜ਼ ਗੂੰਜਦੀ ਰਹੇਗੀ। ਰਾਜ ਕਰੇਗਾ ਖਾਲਸਾ, ਆਕੀ ਰਹਿ ਨਾ ਕੋਈ।